ਨਮਸਕਾਰ, ਮੈਂ ਤੁਹਾਡਾ ਆਪਣਾ ਰੈਪੀ ਭਾਟੀਆ ਔਰ ਤੁਸੀਂ ਵੇਖ ਰਹੇ ਹੋ RB India TV News। ਜਿਵੇਂ ਕਿ ਤੁਹਾਨੂੰ ਪਤਾ ਹੈ, ਐਨਵਾਇਰਮੈਂਟ ਨੂੰ ਕਈ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਆ। ਉਹ ਪਿਆਰ ਨੂੰ ਜਿਹੜਾ ਬਰਕਰਾਰ ਰੱਖਣ ਲਈ ਨਕੋਦਰ ਦੇ ਜਿਹੜੇ ਸਮਾਜ ਸੇਵੀ ਆ RAVINDER TAKKAR ਜੀ, ਅੱਜ ਉਹਨਾਂ ਦਾ ਜਨਮ ਦਿਨ ਆ ਔਰ ਇੱਕ ਵੱਖਰੇ ਢੰਗ ਨਾਲ ਜਿਹੜਾ ਹਰ ਸਾਲ ਉਹ ਜਿਹੜਾ ਬਰਥਡੇ ਜਿਹੜਾ ਆਪਣੇ ਸੈਲੀਬ੍ਰੇਟ ਕਰਦੇ ਆ ਔਰ ਜਿਵੇਂ ਬੂਟੇ ਲਗਾਉਂਦੇ ਆ ਵੀ ਹੋਰ ਕੋਈ ਐਕਟੀਵਿਟੀ ਕਰਕੇ ਆਪਣਾ ਜਿਹੜਾ ਬਰਥਡੇ ਸੈਲੀਬ੍ਰੇਟ ਕਰਦੇ ਆ। ਇਸ ਵਾਰ ਵੀ ਨਕੋਦਰ ਦੀ ਜਿਹੜੀ ਆਰੀਆ ਸਕੂਲ ਦੀ ਗਰਾਊਂਡ ਆ, ਉੱਥੇ ਖੜੇ ਆ ਔਰ ਇੱਥੇ ਇਹਨਾਂ ਨੇ ਜਿਹੜੇ ਬੂਟੇ ਲਗਾਏ ਆ ਇਹਨਾਂ ਵੱਲੋਂ ਤੇ ਬਹੁਤ ਹੀ ਜਿਹੜਾ ਇੱਥੇ ਮਾਹੌਲ ਵਧੀਆ ਬਣਿਆ ਹੋਇਆ। ਗੱਲਬਾਤ ਕਰਦੇ ਆ, ਇੱਥੇ ਕਾਫੀ ਮੈਂਬਰ ਜਿਹੜੇ ਸ਼ਹਿਰ ਦੇ ਇੱਥੇ ਪਹੁੰਚੇ ਆ, ਉਹਨਾਂ ਦੇ ਜਿਹੜਾ ਬਰਥਡੇ ਆ ਸੈਲੀਬ੍ਰੇਟ ਕਰਨ ਵਾਸਤੇ। ਔਰ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਆ, ਜਿਹੜੇ ਬੂਟੇ ਜਿਹੜੇ ਸਾਰੇ ਇਹਨਾਂ ਵੱਲੋਂ ਨਵੇਂ ਲਗਾਏ ਗਏ ਆ ਤੇ ਇਹਨਾਂ ਦੇ ਜਿਹੜੀ ਦੇਖ ਰੇਖ ਤਕਰੀਬਨ ਇੱਥੇ ਤਾਂ ਰੌਣਕ ਰਹਿੰਦੀ ਰਹਿੰਦੀ ਆ ਪਾਰਕ ਦੇ ਵਿੱਚ ਔਰ ਡੇਲੀ ਇੱਥੇ ਇੱਕ ਯੋਗਾ ਵੀ ਕਰਾਇਆ ਜਾਂਦਾ ਆ। ਉਹ ਜਿਹੜੀ ਯੋਗਾ ਦੀ ਟੀਮ ਆ, ਉਹ ਵੀ ਇੱਥੇ ਸਾਰੀ ਪਹੁੰਚੀ ਹੋਈ ਆ। ਔਰ ਬਰਥਡੇ ਜਿਹੜਾ ਸੈਲੀਬ੍ਰੇਟ ਇੱਦਾਂ ਕਰਨਾ, ਐਨਵਾਇਰਮੈਂਟ ਨੂੰ ਪਿਆਰ ਕਰਨਾ, ਇਹ ਇੱਕ ਵੱਡੀ ਜਿਹੜੀ ਇੱਕ ਮਹੱਤਤਾ ਆ। ਨਕੋਦਰ ਸ਼ਹਿਰ ਦੇ ਵਿੱਚ ਤੁਹਾਨੂੰ ਪਤਾ ਆ, ਬੂਟੇ ਜਿਹੜੇ ਲਾਉਣੇ ਬਹੁਤ ਜ਼ਰੂਰੀ ਆ, ਗਰਮੀ ਵੀ ਬਹੁਤ ਵਧੀ ਹੋਈ ਆ। ਔਰ ਰਵਿੰਦਰ ਜੀ ਨਾਲ ਗੱਲ ਕਰਦੇ ਆ ਔਰ ਉਹਨਾਂ ਦੀ ਟੀਮ ਜਿੰਨੀ ਵੀ ਇੱਥੇ ਪਹੁੰਚੀ ਆ, ਗੱਲਬਾਤ ਕਰਦੇ ਆ। ਦੇਖਦੇ ਰਹੋ RB India TV News।
ਕਿ ਸਾਡੇ ਕਦੇ ਕਦੇ ਆਉਣ ਵਾਲੇ ਮੈਂਬਰ RAVINDER TAKKAR ਜੀ ਦਾ ਜਨਮ ਦਿਨ ਹੈ ਤੇ ਇਹ ਸਾਡੇ ਸਾਰਿਆਂ ਲਈ ਬੜੀ ਖੁਸ਼ੀ ਦੇ ਪਲ ਆ ਕਿ ਇਹਨਾਂ ਨੇ ਅੱਜ ਇੱਥੇ ਬੂਟੇ ਲਗਾ ਕੇ ਇਹ ਵਾਤਾਵਰਨ ਨੂੰ ਹੋਰ ਹਰਿਆਵਲ ਬਖਸ਼ੀ ਆ।
ਬਰਥਡੇ ਬੁਆਏ।
ਇਹ ਕੋਸ਼ਿਸ਼ ਕੀਤੀ ਆ ਕਿ ਜਿਹੜੀ ਸਾਡੇ ਹਿੰਦੁਸਤਾਨ ਦੇ ਵਿੱਚ ਇਸ ਵੇਲੇ ਬਹੁਤ ਵੱਡੀ ਪ੍ਰੋਬਲਮ ਚੱਲ ਰਹੀ ਆ ਵਾਤਾਵਰਨ ਨੂੰ ਲੈ ਕੇ, ਤੇ ਉਹਦੇ ਉੱਤੇ ਇਹਨਾਂ ਨੇ ਕੰਸੰਟਰੇਟ ਕੀਤਾ ਤੇ ਬੂਟੇ ਲਗਾਏ ਆ। ਇਹ ਸਾਨੂੰ ਸਾਰਿਆਂ ਨੂੰ ਹੀ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਅਸੀਂ ਆਪਣੇ ਜਨਮ ਦਿਨ, ਆਪਣੇ ਭੈਣ ਭਰਾਵਾਂ ਦੇ, ਆਪਣੇ ਬੱਚਿਆਂ ਦੇ, ਆਪਣੇ ਬਜ਼ੁਰਗਾਂ ਦੇ ਜਾਂ ਉਹਨਾਂ ਦੀਆਂ ਬਰਸੀਆਂ, ਆਪਣੇ ਮੈਰਿਜ ਐਨਵਰਸਰੀ, ਸਾਨੂੰ ਸਾਰਿਆਂ ਨੂੰ ਇਹ ਚਾਹੀਦਾ ਆ ਕਿ ਇਸੇ ਤਰ੍ਹਾਂ ਅਸੀਂ ਬੂਟੇ ਲਗਾ ਕੇ ਇਹ ਧਰਤੀ ਮਾਂ ਨੂੰ ਫਿਰ ਦੁਬਾਰਾ ਉਸੇ ਤਰ੍ਹਾਂ ਹਰਾ ਭਰਿਆ ਕਰੀਏ, ਜਿਸ ਤਰ੍ਹਾਂ ਕਿ ਉਹ ਪਹਿਲਾਂ ਸਾਨੂੰ ਇਸੇ ਤਰ੍ਹਾਂ ਆਕਸੀਜਨ ਤੇ ਸਾਨੂੰ ਜ਼ਿੰਦਗੀ ਬਖਸ਼ਦੀ ਆ। ਤੇ ਸਾਡਾ ਵੀ ਇਹ ਫਰਜ਼ ਬਣਦਾ ਹੈ ਕਿ ਅਸੀਂ ਇਸ ਧਰਤੀ ਮਾਂ ਨੂੰ ਫਿਰ ਤੋਂ ਹੀ ਹਰਿਆ ਭਰਿਆ ਕਰੀਏ। ਮੈਂ ਆਪਣੀ ਯੋਗਾ ਕਲੱਬ ਵੱਲੋਂ, ਸਾਡੀ ਜਿਹੜੀ ਇੱਥੇ ਆਰੀਆ ਸਕੂਲ ਦੀ ਗਰਾਊਂਡ ਦੇ ਵਿੱਚ ਰੋਜ਼ਾਨਾ ਯੋਗਾ ਸਾਡੇ ਯੋਗ ਗੁਰੂ ਜੀ ਜੇਈ ਸਾਹਿਬ ਕਰਵਾਉਂਦੇ ਆ, ਤੇ ਅਸੀਂ ਉਹਨਾਂ ਵੱਲੋਂ, ਸਾਰਿਆਂ ਵੱਲੋਂ ਹੀ ਇਹ ਆਪਣੇ ਟੱਕਰ ਵੀਰ ਜੀ ਨੂੰ ਸ਼ੁਭ ਕਾਮਨਾਵਾਂ ਦਿੰਦੇ ਹਾਂ ਤੇ ਉਹਨਾਂ ਦੀ ਲੰਮੀ ਉਮਰ ਲਈ ਦੁਆ ਕਰਦੇ ਹਾਂ ਕਿ ਉਹ ਇਸੇ ਤਰ੍ਹਾਂ ਤੰਦਰੁਸਤ ਰਹਿਣ ਤੇ ਸਾਡੇ ਨਾਲ ਯੋਗਾ ਵਿੱਚ ਹਿੱਸਾ ਬਣਾਉਣ। ਬਹੁਤ ਬਹੁਤ ਧੰਨਵਾਦ।
ਤੇ RAVINDER TAKKAR ਜੀ ਦੇ ਬਰਥਡੇ ਤੇ ਆਰੀਆ ਸਕੂਲ ਦੀ ਗਰਾਊਂਡ ਦੇ ਵਿੱਚ ਬੂਟੇ ਲਗਾਏ ਗਏ ਆ। ਔਰ ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ।
Thank you ਜੀ, thank you. ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਆਉਣ ਦਾ। ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ RB India TV News ਦਾ, ਜਿਹੜਾ ਤੁਸੀਂ ਸਾਡੇ ਛੋਟੇ ਸੱਦੇ ਤੇ ਇੱਥੇ ਸਾਨੂੰ ਆਏ ਹੋ ਸਾਡੇ ਕੋਲ। ਬਹੁਤ ਬਹੁਤ ਧੰਨਵਾਦ। ਅੱਜ ਅੱਜ ਅਸੀਂ ਆਪਣਾ ਬਰਥਡੇ ਹੀ ਮਨਾ ਰਿਹਾ ਮੈਂ। ਅਸੀਂ ਹਰ ਸਾਲ ਪੌਦੇ ਲਾ ਕੇ, ਟਰੀ ਪਲਾਂਟੇਸ਼ਨ ਕਰਕੇ ਬਰਥਡੇ ਮਨਾਉਣਾ ਜੀ। ਹਰ ਸਾਲ ਇਦਾਂ ਹੀ ਕਰੀਦਾ। ਬਾਕੀ ਸਾਰੇ ਯੋਗਾ ਗੁਰੂ ਸਾਡੇ ਆ ਵਿਪਨ ਸ਼ਰਮਾ ਜੀ, ਸਾਰੇ ਆਏ ਹੋਏ ਆ। ਇਹਨਾਂ ਨੇ ਨਾਲ ਸਾਰਿਆਂ ਨੇ। ਆਓ ਜੀ ਗੁਰੂ ਜੀ, ਆ ਜਾਓ ਤੁਸੀਂ।
ਇਹ ਟੱਕਰ ਸਾਹਿਬ, ਜਿਵੇਂ ਸ਼ਰਮਾ ਜੀ ਨੇ ਦੱਸਿਆ ਵੀ ਜਿਹੜਾ ਇਹ ਬਰਥਡੇ ਦਾ ਚਲੋ ਸੈਲੀਬ੍ਰੇਟ ਕਰ ਹੀ ਰਹੇ ਆ, ਔਰ ਇੱਕ ਜਿਹੜਾ ਐਨਵਾਇਰਮੈਂਟ ਨੂੰ ਪਿਆਰ ਕਰਨਾ ਉਹ ਬਹੁਤ ਵੱਡੀ ਗੱਲ ਆ। ਤੁਹਾਡੇ ਵੱਲੋਂ ਹਰ ਸਾਲ ਇਹ ਉਪਰਾਲਾ ਕੀਤਾ ਜਾਂਦਾ ਆ ਔਰ ਨਾਲ ਦੀ ਨਾਲ ਇਹਨਾਂ ਨੇ ਇੱਕ ਮੈਸੇਜ ਵੀ ਦਿੱਤਾ ਆ, ਜਿਵੇਂ ਯੋਗਾ ਕਰਾਇਆ ਜਾਂਦਾ ਆ, ਇੱਥੇ ਕਾਫੀ ਲੋਕ ਇੱਥੇ ਪਹੁੰਚਦੇ ਵੀ ਆ। ਜਿਹੜੇ ਲੋਕ ਨਹੀਂ ਵੀ ਆਉਂਦੇ ਉਹਨਾਂ ਨੂੰ ਵੀ ਕੀ ਮੈਸੇਜ ਹੈਗਾ ਆ? ਜਿਵੇਂ ਤੁਸੀਂ ਮਾਹੌਲ ਦੇਖ ਰਹੇ ਆ, ਬਹੁਤ ਪਿਆਰਾ ਮਾਹੌਲ ਬਣਿਆ ਹੋਇਆ ਸਵੇਰੇ ਸਵੇਰੇ।
ਸਾਡੇ ਗਰਾਊਂਡ ਬਹੁਤ ਵਧੀਆ ਗਰਾਊਂਡ ਹੈ ਜੀ, ਆਰੀਆ ਸਕੂਲ ਦੀ ਗਰਾਊਂਡ ਹੈ। ਇੱਥੇ ਸਾਰਿਆਂ ਨੂੰ ਸਵੇਰੇ ਆ ਕੇ ਸੈਰ ਕਰਨੀ ਚਾਹੀਦੀ ਹੈ। ਯੋਗਾ ਗੁਰੂ ਜੀ ਸਾਡੇ ਆਪਣੇ ਜੇਈ ਸਾਹਿਬ ਯੋਗਾ ਕਰਾਉਂਦੇ ਆ, ਯੋਗਾ ਕਰੋ। ਬਹੁਤ ਵਧੀਆ ਐਨਵਾਇਰਮੈਂਟ ਇੱਥੇ। ਹਰ ਸਾਲ ਅਸੀਂ ਪੌਦੇ ਲਾ ਕੇ ਵੀ ਇੱਥੇ ਫੁੱਲ ਬੂਟੇ ਲਾਉਣੇ ਆ ਤੇ ਅਸੀਂ ਤਾਂ ਆਕਸੀਜਨ ਇੱਥੇ ਵਧੀਆ ਆਕਸੀਜਨ ਲਓ ਤੇ ਸਾਰੇ ਇੱਥੇ ਆਉਣਾ ਚਾਹੀਦਾ। ਸਾਰੇ ਸ਼ਹਿਰ ਲਈ ਇਹ ਵਧੀਆ ਗਰਾਊਂਡ ਮਿਲੀ ਆਪਾਂ ਨੂੰ ਇੱਕ, ਆਪਣੀ ਸਿਹਤ ਦਾ ਵੀ ਨਾਲੇ ਹੋ ਜਾਂਦਾ।
ਔਰ ਇੱਥੇ ਸਪੈਸ਼ਲੀ ਪਹੁੰਚੇ ਆ ਗੁਰਵਿੰਦਰ ਸਿੰਘ ਭਾਟੀਆ ਜੀ। ਭਾਟੀਆ ਸਾਹਿਬ, ਕਿਵੇਂ ਦੇਖਦੇ ਹੋ, ਅੱਜ ਮਾਹੌਲ ਬੜਾ ਪਿਆਰਾ ਬਣਿਆ ਹੋਇਆ?
ਬਹੁਤ ਹੀ ਵਧੀਆ ਮਾਹੌਲ ਆ। ਮੈਂ ਸਾਰੇ ਸ਼ਹਿਰ ਨੂੰ ਇੱਕੋ ਹੀ ਮੈਸੇਜ ਦਿੰਦਾ ਵੀ ਜੇ ਆਪਾਂ ਰਵਿੰਦਰ ਟੱਕਰ ਜੀ ਤੇ ਰਜੇਸ਼ ਟੱਕਰ ਜੀ ਵੱਲੋਂ ਦੇਖ ਕੇ ਕੁਝ ਸਿੱਖਣਾ ਹੈ ਤਾਂ ਇਹਨਾਂ ਵੱਲੋਂ ਦੇਖ ਕੇ ਸਿੱਖ ਲਈਏ। ਚਾਹੇ ਕੋਈ ਧਾਰਮਿਕ ਕੰਮ ਹੋਵੇ ਜਾਂ ਰਾਜਨੀਤਿਕ ਕੰਮ ਹੋਵੇ ਜਾਂ ਸਮਾਜਿਕ ਕੰਮ ਹੋਵੇ, ਇਹ ਪਰਿਵਾਰ ਹਮੇਸ਼ਾ ਵੱਧ ਚੜ੍ਹ ਕੇ ਹਰ ਕੰਮ 'ਚ ਯੋਗਦਾਨ ਪਾਉਂਦਾ ਹੈ। ਤੇ ਜੋ ਅੱਜ ਇਹਨਾਂ ਨੇ ਆਪਣਾ ਬਰਥਡੇ ਮਨਾਇਆ ਆ, ਅਸੀਂ ਸ਼ਹਿਰ ਵੱਲੋਂ ਵੀ ਇਹਨਾਂ ਦੇ ਰਿਣੀ ਆ ਤੇ ਹਰ ਇੱਕ ਨੂੰ ਇਹੀ ਮੈਸੇਜ ਦਿੰਦੇ ਆ ਵੀ ਜਿਹੜਾ ਆਪਣਾ ਬਰਥਡੇ ਆ ਇਸੇ ਤਰੀਕੇ ਮਨਾਇਆ ਜਾਵੇ। ਧੰਨਵਾਦ।
ਮੈਂ ਇੱਕ ਚੀਜ਼ ਦੇਖ ਰਿਹਾ ਸੀ ਅੱਜ, ਮੇਰੇ ਖਿਆਲ ਸੁਖਮਨ ਦਾ ਵੀ, ਤੁਹਾਡੇ ਭਤੀਜੇ ਦਾ ਵੀ ਬਰਥਡੇ ਆ ਔਰ ਉਹਨਾਂ ਦੇ ਵੀ ਇਹ ਜਿਹੜੇ ਬੂਟੇ ਲਗਾਏ ਆ ਉਹਨਾਂ ਦੇ ਨਾਮ ਦਾ ਵੀ ਜਿੱਦਾਂ ਔਰ ਕੇਕ ਵੀ ਕੱਟਿਆ ਗਿਆ ਆ।
ਬਿਲਕੁਲ ਜੀ, ਅੱਜ ਮੇਰੇ ਭਤੀਜੇ ਸੁਖਮਨ ਦਾ ਵੀ ਬਰਥਡੇ ਆ ਤੇ ਟੱਕਰ ਸਾਹਿਬ ਦਾ ਵੀ ਬਰਥਡੇ ਆ। ਦੋਵਾਂ ਨੂੰ ਮੇਰੇ ਵੱਲੋਂ ਬਹੁਤ ਵਧਾਈਆਂ ਤੇ ਇਹਨਾਂ ਵੱਲੋਂ ਜੋ ਬੂਟੇ ਲਾਏ ਗਏ ਆ, ਇੱਕ ਬੂਟੇ ਲਾ ਤੇ ਇੱਕ ਦੂਸਰੇ, ਮੈਂ ਆਪਣੇ ਵੱਲੋਂ ਤੇ ਟੱਕਰ ਪਰਿਵਾਰ ਵੱਲੋਂ ਵੀ ਵਿਸ਼ਵਾਸ ਦਿਵਾਨਾ ਵੀ ਅਸੀਂ ਇਹਨਾਂ ਦੀ ਦੇਖ ਰੇਖ ਵੀ ਕਰਾਂਗੇ ਤੇ ਇਹਨਾਂ ਦਾ ਪਾਲਣ ਵੀ ਕਰਾਂਗੇ। ਬਾਕੀ ਸਾਡੇ ਯੋਗ ਗੁਰੂ ਇੱਥੇ ਬੈਠੇ ਹੋਏ ਆ, ਇਹਨਾਂ ਦੀ ਰਹਿਨੁਮਾਈ ਥੱਲੇ ਲੱਗੇ ਆ ਤੇ ਇਹ ਵੀ ਸਾਰੇ ਜੋ ਇੱਥੇ ਆਂਦੇ, ਵਿਪਨ ਜੀ, ਜਿੰਨੇ ਵੀ ਸਾਰਾ ਪਰਿਵਾਰ ਇੱਥੇ ਆਂਦੇ ਆ, ਇਹ ਸਾਰੇ ਪੌਦਿਆਂ ਦੀ ਦੇਖਭਾਲ ਵੀ ਕਰਨਗੇ, ਸਾਂਭ ਸੰਭਾਲ ਵੀ ਕਰਨਗੇ ਜੀ।
ਮੈਂ ਇੱਥੇ ਇੱਕ ਜੇਈ ਸਾਹਿਬ ਨੂੰ ਥੋੜਾ ਸਵਾਲ ਕਰੂੰਗਾ। ਜੇਈ ਸਾਹਿਬ, ਜਿਵੇਂ ਹੁਣ ਸ਼ਹਿਰ ਦੇ ਕਾਫੀ ਪਤਵੰਤੇ ਇੱਥੇ ਪਹੁੰਚੇ ਆ ਔਰ ਇਹਨਾਂ ਨੂੰ ਤੁਸੀਂ ਅੱਗੇ ਵਾਸਤੇ ਵੀ ਇੱਕ ਅਵੇਅਰ ਕਰੋ ਵੀ ਇਹ ਜ਼ਰੂਰੀ ਨਹੀਂ ਕੋਈ ਤੁਹਾਡਾ ਕੋਈ ਬਰਥਡੇ ਆ ਜਾਂ ਕੋਈ ਇਵੈਂਟ ਕਰਨਾ ਹੈ ਤੁਸੀਂ ਇੱਥੇ ਆ ਜਾਂਦੇ ਆ, ਪਰ ਇਹ ਆਪਣੀ ਸਿਹਤ ਦੇ ਲਈ ਬਹੁਤ ਜ਼ਰੂਰੀ ਹੈਗਾ ਇਹ।
ਦੇਖੋ, ਬਹੁਤ ਜ਼ਰੂਰੀ ਆ। ਪਹਿਲਾਂ ਜਿਸ ਤਰ੍ਹਾਂ ਬਰਥਡੇ ਇਹਨਾਂ ਨੇ ਮਨਾਇਆ ਰਵਿੰਦਰ ਟੱਕਰ ਜੀ ਨੇ, ਤੇ ਨਾਲ ਇੱਕ ਪਲਾਂਟੇਸ਼ਨ ਦਾ ਜੋ ਇਹਨਾਂ ਨੇ ਮਿਸ਼ਨ ਲੋਕਾਂ ਵਾਸਤੇ ਇੱਕ ਸੇਧ ਦਿੱਤੀ ਹੈ, ਬਹੁਤ ਵਧੀਆ ਗੱਲ ਹੈ, ਕਿਉਂਕਿ ਧਰਤੀ ਦਾ ਐਨਵਾਇਰਮੈਂਟ ਜਿਹੜਾ ਖਤਮ ਹੋ ਰਿਹਾ, ਬਿਮਾਰੀਆਂ ਨਾਲ ਲੋਕ ਗ੍ਰਸਤ ਹੋ ਰਹੇ ਆ। ਤੋਂ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਯੋਗ ਦੀ ਗੱਲ ਹੈ, ਯੋਗ ਇੱਕ ਇਹੋ ਜਿਹੀ ਕਲਾ ਹੈਗੀ ਆ ਜਿਹੜੀ ਤੁਹਾਡੇ ਸਰੀਰ ਨੂੰ ਤੰਦਰੁਸਤ ਰੱਖਦੀ ਹੈ। ਜੇ ਕੋਈ ਬੰਦਾ ਬਿਮਾਰ ਹੈ ਤੇ ਯੋਗ ਦੇ ਵਿੱਚ ਆ ਜਾਵੇ ਤੇ ਉਹਦੀ ਬਿਮਾਰੀ ਜਿਹੜੀ ਹੈ ਹੌਲੀ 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 ਖਤਮ ਹੋ ਜਾਂਦੀ ਹੈ। ਅਸੀਂ ਇੱਥੇ 5:30 ਵਜੇ ਆ ਜਾਂਦੇ ਹਾਂ ਸਵੇਰੇ ਤੇ ਲਗਾਤਾਰ ਲੱਗੇ ਰਹਿੰਦੇ ਹਾਂ 8 ਵਜੇ ਤਾਈਂ, 8:15 ਵਜੇ ਤਾਈਂ। ਬਹੁਤ ਵਧੀਆ ਇਹਨਾਂ ਦਾ ਯੋਗਦਾਨ ਹੈ। ਸਾਨੂੰ ਐਨਵਾਇਰਮੈਂਟ ਹਰਾ ਭਰਾ ਇੱਥੇ ਗਰਾਊਂਡ ਦੇ ਵਿੱਚ ਦੇਖ ਕੇ ਹੀ ਬੰਦੇ ਦੀ ਅੱਧੀ ਬਿਮਾਰੀ ਦੂਰ ਹੋ ਜਾਂਦੀ ਹੈ।
ਤੋ
ਜੀ ਸਾਹਿਬ, ਜਿਵੇਂ ਬਹੁਤ ਵੱਡਾ ਸ਼ਹਿਰ ਹੈ ਨਕੋਦਰ, ਬੜੀ ਦੁਨੀਆ ਲੰਘਦੀ ਹੈ, ਲੋਕੀ ਸੋਚਦੇ ਆ ਵੀ ਪਤਾ ਨਹੀਂ ਇੱਥੇ ਪੈਸੇ ਲੈਂਦੇ ਹੋਣੇ ਆ ਜਿਹੜੇ ਰੋਜ਼ ਆਉਂਦੇ ਆ, ਇਹ ਵੀ ਇੱਕ ਸਵਾਲ ਆ।
ਕਈ ਲੋਕ ਸ਼ੱਕ ਕਰਦੇ ਵੀ ਇੱਥੇ ਪੈਸੇ ਲੈ ਕੇ ਹੀ ਕਰਾਉਂਦੇ ਹੋਣੇ, ਪਰ ਅਸੀਂ ਕੋਈ ਪੈਸਾ ਨਹੀਂ ਲੈਂਦੇ। ਮੈਂ ਰਿਟਾਇਰ ਹੋ ਗਿਆ, ਜੇਈ ਤਾਂ ਸੀ ਪਹਿਲਾਂ, ਹੁਣ ਮੈਂ ਰਿਟਾਇਰ ਹੋ ਗਿਆ, ਐਕਸ ਜੇਈ ਆ। ਤੋ ਕੋਈ ਪੈਸਾ ਨਹੀਂ, ਫ੍ਰੀ ਸੇਵਾ। ਹਰੇਕ ਨੂੰ ਅਸੀਂ ਸੱਦਾ ਦਿੰਦੇ ਹਾਂ ਵੀ ਆਓ ਇੱਥੇ ਤੇ ਤੰਦਰੁਸਤੀਆਂ ਮਾਣੋ, ਇੱਥੇ ਇੰਜੋਇਮੈਂਟ ਕਰੋ, ਬਹੁਤ ਵਧੀਆ ਲੱਗਦਾ। ਮਾਹੌਲ ਬਹੁਤ ਵਧੀਆ ਅਸੀਂ ਕ੍ਰੀਏਟ ਕੀਤਾ ਹੋਇਆ। ਸਾਡੇ ਸੱਜਣ ਸਾਡੇ ਨਾਲ ਜਿਹੜੇ ਸਹਿਯੋਗੀ ਸਾਡੇ ਬਹੁਤ ਵਧੀਆ ਹੈਗੇ। ਔਰ ਥੋੜ੍ਹਾ ਜਿਹਾ ਹਿੰਮਤ ਕਰੋ, ਤੜਕੇ ਉੱਠਣ ਦੀ ਆਦਤ ਪਾਓ, ਦੇਖੋ ਤੁਹਾਡਾ ਆਪਣੇ ਆਪ ਤੁਹਾਨੂੰ ਪਤਾ ਲੱਗੇਗਾ। ਇੱਥੇ ਲੋਕ ਰਿਜ਼ਲਟ ਦਿੰਦੇ ਸਾਨੂੰ, ਸਾਨੂੰ ਬੜੀ ਖੁਸ਼ੀ ਹੁੰਦੀ, ਮੈਨੂੰ ਤਾਂ ਬਹੁਤ ਖੁਸ਼ੀ ਹੁੰਦੀ ਜਦੋਂ ਕੋਈ ਕਹਿੰਦਾ ਮੇਰੇ ਗੋਡੇ ਠੀਕ ਹੋ ਗਏ, ਮੇਰੇ ਮੋਢੇ ਠੀਕ ਹੋ ਗਏ, ਮੇਰੀ ਰੀੜ੍ਹ ਦੀ ਹੱਡੀ ਦਾ ਦਰਦ ਚਲਾ ਗਿਆ। ਤੋ ਕਿਸੇ ਨੂੰ ਕੋਈ ਵੱਡੀਆਂ ਵੱਡੀਆਂ ਪ੍ਰੋਬਲਮਾਂ ਵੀ ਇੱਥੇ ਹੱਲ ਹੋਈਆਂ ਸਾਡੇ, ਜਿਨ੍ਹਾਂ ਦੇ ਆਪਰੇਟ ਕਰਨ ਵਾਸਤੇ ਲੋਕਾਂ ਨੂੰ ਡਾਕਟਰਾਂ ਨੇ ਕਿਹਾ ਸੀਗਾ, ਉਹ ਠੀਕ ਹੋ ਗਏ ਇੱਥੇ। Thank you.
ਬਹੁਤ ਬਹੁਤ ਸ਼ੁਕਰੀਆ ਜੀ। ਔਰ ਨਕੋਦਰ ਦਾ ਇੱਕ ਨਾਮੀ ਚਿਹਰਾ ਐਡਵੋਕੇਟ ਗੌਰਵ ਨਾਗਰਾਜ ਜੀ, ਜਿਵੇਂ ਕੋਈ ਨਾ ਕੋਈ ਜਿਹੜੀ ਐਕਟੀਵਿਟੀ ਵੀ ਸੋਸ਼ਲ ਮੀਡੀਆ ਤੇ ਵੀ ਚੱਲਦੀ ਤੁਸੀਂ ਦੇਖਦੇ ਰਹਿੰਦੇ ਹੋ ਹਰ ਵੇਲੇ, ਔਰ ਇਹਨਾਂ ਵੱਲੋਂ ਇੱਕ ਚੌਂਕ ਵੀ ਜਿਹੜਾ ਇੱਕ ਬਣਾਇਆ ਗਿਆ, ਉਹਦਾ ਜਿਹੜੀ ਬਹੁਤ ਜ਼ਿਆਦਾ ਜਿਹਨੂੰ ਪਿਆਰ ਕਰ ਰਹੇ ਆ, ਬਹੁਤ ਵਧੀਆ ਉੱਥੇ ਬੂਟੇ ਲਗਾਏ ਗਏ ਆ, ਬਹੁਤ ਸੋਹਣਾ ਤਿਆਰ ਕੀਤਾ ਆ ਔਰ ਜਲਦੀ ਹੀ ਉਹਦਾ ਜਿਹੜਾ ਉਦਘਾਟਨ ਵੀ ਹੋਵੇਗਾ। ਉਹ ਸਪੈਸ਼ਲੀ ਭਾਜੀ ਇੱਥੇ ਆਏ ਆ। ਭਾਜੀ, ਅੱਜ ਟੱਕਰ ਸਾਹਿਬ ਦਾ ਬਰਥਡੇ ਆ, ਕੀ ਮੈਸੇਜ ਦੇਣਾ ਚਾਹੁੰਦੇ ਆ ਅੱਜ ਤੁਸੀਂ?
ਅੱਜ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ ਟੱਕਰ ਸਾਹਿਬ ਨੂੰ, ਟੱਕਰ ਸਾਹਿਬ ਦੇ ਸਾਰੇ ਪਰਿਵਾਰ ਨੂੰ। ਅੱਜ ਟੱਕਰ ਸਾਹਿਬ ਦੇ ਬਰਥਡੇ ਤੇ ਤਾਂ ਹਰ ਸਾਲ ਬੂਟੇ ਲਗਾਉਂਦੇ ਆ, ਅੱਜ ਟੱਕਰ ਸਾਹਿਬ ਦੇ ਬਰਥਡੇ ਤੇ ਸ਼ਹੀਦ ਭਗਤ ਸਿੰਘ ਚੌਂਕ 'ਚ ਵੀ ਬੂਟੇ ਲਗਾਏ ਜਾਣਗੇ। ਇਹ ਬਹੁਤ ਵਧੀਆ ਉਪਰਾਲਾ ਵਾ। ਹਰ ਸਾਲ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਆਪਾਂ ਟੱਕਰ ਸਾਹਿਬ ਵੱਲ ਦੇਖ ਕੇ ਆਪਾਂ ਹਰ ਬੰਦਾ ਆਪਣੇ ਆਪਣੇ ਜਨਮ ਦਿਨ ਤੇ ਵੀ ਬੂਟੇ ਲਾਉਣਾ ਸ਼ੁਰੂ ਕਰ ਦੇਵੇ ਨਾ, ਤੇ ਬਹੁਤ ਵਧੀਆ ਹਰਿਆ ਭਰਿਆ ਮਾਹੌਲ ਹੋ ਜਾਊਗਾ। ਇਹ ਬਹੁਤ ਜ਼ਰੂਰਤ ਵਾ ਇਸ ਟਾਈਮ ਜੋ ਮਾਹੌਲ ਚੱਲ ਰਿਹਾ ਵਾ, ਜਿੰਨੀ ਗਰਮੀ ਹੈ ਇਸ ਟਾਈਮ, ਮੈਨੂੰ ਲੱਗਦਾ ਕੱਲ੍ਹ 48 ਡਿਗਰੀ ਤੱਕ ਪਹੁੰਚਿਆ ਹੋਇਆ ਸੀ ਟੈਂਪਰੇਚਰ। ਇਸ ਕਰਕੇ ਬਹੁਤ ਵਧੀਆ ਉਪਰਾਲਾ ਵਾ। ਮੈਂ ਟੱਕਰ ਸਾਹਿਬ ਦਾ ਔਰ ਪੂਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਮੈਂ ਇੱਕ ਟੱਕਰ ਸਾਹਿਬ ਤੁਹਾਡੇ ਕੋਲ ਸਵਾਲ ਕਰਨ ਆ ਰਿਹਾ ਵੀ ਜਿਵੇਂ ਤੁਹਾਡੀ ਇੱਕ ਟੀਮ ਆ ਬਹੁਤ ਵੱਡੀ, ਅਰੋੜਾ ਵੰਸ਼ ਪਰਿਵਾਰ ਵੀ ਹੈਗਾ ਆ, ਬਹੁਤ ਵੱਡਾ ਇੱਕ ਚੈਨਲ ਆ, ਇੱਕ ਜੇ ਅੱਜ ਚਾਹਣ ਤੇ ਤੁਸੀਂ ਇੱਕ ਮੈਸੇਜ ਦੇ ਸਕਦੇ ਆ, ਉਹ ਸਾਰੀ ਜਿਹੜੀ ਟੀਮ ਇੱਥੇ ਪਹੁੰਚ ਕੇ ਵੀ ਉਹ ਜੋ ਵੀ ਯੋਗਾ, ਜੋ ਵੀ ਐਕਟੀਵਿਟੀ ਇੱਥੇ ਆਪਣੀ ਗਰਾਊਂਡ ਦੇ ਵਿੱਚ ਕਰ ਸਕਦੀ ਆ।
ਹਾਂਜੀ ਹਾਂਜੀ, ਕਰ ਰਹੇ ਅਸੀਂ ਸਾਰੇ। ਯੋਗਾ ਬਾਰੇ ਤਾਂ ਅਸੀਂ ਬਹੁਤ ਸਾਰੇ ਸਾਰਿਆਂ ਨੂੰ ਉੱਥੇ ਮੈਸੇਜ ਦਿੰਦੇ ਹਾਂ, ਜਦੋਂ ਵੀ ਕੋਈ ਪ੍ਰੋਗਰਾਮ ਫੰਕਸ਼ਨ ਹੁੰਦਾ ਕਿ ਯੋਗਾ ਕਰੋ, ਵੱਧ ਤੋਂ ਵੱਧ ਟਰੀ ਲਾਓ। ਜਿੰਨੇ ਪੌਦੇ ਆਪਾਂ ਲਾਵਾਂਗੇ ਉਹੀ ਆਪਾਂ ਨੂੰ ਆਕਸੀਜਨ ਦਾ ਉਹਦਾ ਹੀ ਫਾਇਦਾ ਹੈ। ਇਸ ਵੇਲੇ ਪ੍ਰਦੂਸ਼ਣ ਇੰਨਾ ਜ਼ਿਆਦਾ ਹੈ ਵੀ ਆਪਾਂ ਨੂੰ ਪੌਦੇ ਵੱਧ ਤੋਂ ਵੱਧ ਲਾਉਣੇ ਚਾਹੀਦੇ। ਅਸੀਂ ਹਰ ਟਾਈਮ ਇਹੀ ਮੈਸੇਜ ਦਿੰਦੇ ਜੀ ਆਪਣੇ ਜਦੋਂ ਵੀ ਕੋਈ।
ਗੁਰਵਿੰਦਰ ਜੀ, ਜਿਵੇਂ ਆਪਾਂ ਹੁਣ ਦੇਖ ਰਹੇ ਹਾਂ ਗਰਮੀ, ਹਾਏ ਗਰਮੀ, ਅਬ ਗਰਮੀ ਇਸ ਵਾਰੀ ਬਹੁਤ, ਅੱਜ ਬਹੁਤ ਗਰਮੀ ਆਪਾਂ ਦੇਖ ਰਹੇ ਹਾਂ। ਜਿਵੇਂ ਨਕੋਦਰੋਂ ਬਾਹਰ ਨਿਕਲਦੇ ਆ, ਹਾਈਵੇ ਇੰਨਾ ਆ, ਕੋਈ ਵ੍ਰਿਕਸ਼ ਨਹੀਂ ਹੈਗਾ, ਉਸ ਚੀਜ਼ ਵੱਲ ਵੀ ਧਿਆਨ ਦੇਣਾ ਬਹੁਤ ਜ਼ਰੂਰੀ ਆ।
ਜਿਹੜੀ ਤੁਸੀਂ ਰੈਬੀ ਜੀ ਹਾਈਵੇ ਦੀ ਗੱਲ ਕਰਦੇ ਆ ਨਾ, ਉਹ ਮੇਰੇ ਹਿਸਾਬ ਨਾਲ ਸਰਕਾਰ ਨੂੰ ਪਾਲਿਸੀ ਬਣਾਉਣੀ ਚਾਹੀਦੀ ਆ ਵੀ ਪਹਿਲਾਂ ਜਿੰਨੇ ਦਰਖਤ ਕੱਟਣੇ ਆ, ਉਹ ਤੋਂ ਡਬਲ ਪਹਿਲਾਂ ਲੱਗਣ, ਫਿਰ ਉਹ ਥੋੜੇ ਪਲਣ ਤਾਂ ਫਿਰ ਉਹਨਾਂ ਨੂੰ ਕੱਟਿਆ ਜਾਵੇ। ਤਾਂ ਕੋਈ ਇਦਾਂ ਦੀ ਪਾਲਿਸੀ ਬਣੇ ਤਾਂ ਫਿਰ ਇਹ 'ਚ ਹੋ ਸਕਦਾ ਆ, ਜਿਹੜੇ ਹਾਈਵੇ ਤੇ ਆਪਾਂ ਗੱਲਾਂ ਕਰਦੇ ਆ। ਬਾਕੀ ਜਿਹੜੀ ਸ਼ਹਿਰ ਦੀ ਜੀ ਅੰਦਰਲੀ ਡਿਵੈਲਪਮੈਂਟ ਆ, ਉਹ ਤਾਂ ਜਿਹੜੇ ਆਪਣੇ ਪਰਿਵਾਰ ਆ ਜਾਂ ਕੋਈ ਸੰਸਥਾਵਾਂ ਬਣੀਆਂ ਹੋਈਆਂ ਆ, ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਇੱਧਰਲੇ ਪਾਸੇ ਵੀ ਧਿਆਨ ਦਈਏ ਤੇ ਆਪਾਂ ਵਾਤਾਵਰਨ ਨੂੰ ਵਧੀਆ ਕਰੀਏ।
ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਰਿਆਂ ਨੇ ਸਾਨੂੰ ਟਾਈਮ ਦਿੱਤਾ ਔਰ ਬਹੁਤ ਪਿਆਰਾ ਮਾਹੌਲ ਬਣਿਆ ਆ। ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਔਰ ਸਾਰਿਆਂ ਨੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਇਹ ਮੈਸੇਜ ਹਰ ਇੱਕ ਤੱਕ ਪਹੁੰਚ ਸਕੇ ਔਰ ਹਰ ਕੋਈ ਇਸ ਚੀਜ਼ ਦਾ ਫਾਇਦਾ ਲੈ ਸਕੇ। ਤੁਸੀਂ ਦੇਖਦੇ ਰਹੋ RB India TV News, ਮੇਰੇ ਨਾਲ ਕੈਮਰਾਮੈਨ ਵਿੱਕੀ। Thank you.